ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਉਹਨਾਂ ਟਾਈਮਾਂ ਦੇ ਜਿਹਨਾਂ ਟਾਈਮਾਂ ਦੇ ਵਿੱਚ ਬਹੁਤ ਹੀ ਕਿਸੇ ਦੇ ਖਿਲਾਫ ਗੱਲ ਕਰਨੀ ਬੜੀ ਔਖੀ ਸੀ, ਉਸ ਟਾਈਮ ਉਹਨਾਂ ਨੇ ਬੜਾ ਦ੍ਰਿੜ ਨਿਸ਼ਚਾ ਕਰਕੇ ਜਿੱਥੇ ਉਹਨਾਂ ਨੇ ਸਤਿਗੁਰੂ ਦਾ ਨਾਮ ਜਪਿਆ, ਉੱਥੇ ਹੀ ਆਵਾਜ਼ ਬੁਲੰਦ ਕਰਕੇ ਦੱਬੇ ਕੁਚਲੇ ਹੋਏ ਲੋਕਾਂ ਦੀ ਗੱਲ ਕਰਕੇ ਉਹਨਾਂ ਨੂੰ ਸਿੱਧੇ ਰਾਹ ਪਾਇਆ ਅਤੇ ਉਹਨਾਂ ਦੀਆਂ ਦਰਪੇਸ਼ ਸਮੱਸਿਆ ਨੂੰ ਜਿੱਥੇ ਉਹਨਾਂ ਨੇ ਬਹੁਤ ਉੱਚ ਪੱਧਰ ਤੇ ਚੱਕ ਕੇ ਉਸ ਟਾਈਮ ਦੇ ਹਾਕਮਾਂ ਦੇ ਨਾਲ ਜਿੱਥੇ ਉਹਨਾਂ ਨੇ ਪੂਰੀ ਟੱਕਰ ਵੀ ਲਈ। ਅਤੇ ਜੇ ਆਪਾਂ ਇਹ ਕਹਿ ਲਈਏ ਕਿ ਸਤਿਗੁਰਾਂ ਦਾ ਜਿਹੜਾ ਇਹ ਪ੍ਰਕਾਸ਼ ਦਿਹਾੜਾ ਹੈ, ਇਹ ਹੁਣ ਵੀ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਹਨ, ਅੱਜ ਵੀ ਉਹੀ ਸਮਾਂ ਹੈ, ਗੱਲਾਂ ਕਰਨੀਆਂ ਬੜੀਆਂ ਔਖੀਆਂ ਹੈ। ਸਤਿਗੁਰ ਸਾਧ ਸੰਗਤ ਨੂੰ, ਸਮੂਹ ਸੰਗਤ ਨੂੰ ਅਸੀਂ ਅਰਦਾਸ ਬੇਨਤੀ ਬੇਨਤੀਆਂ ਕਰਦੇ, ਸਤਿਗੁਰ ਸਾਰਿਆਂ 'ਤੇ ਕਿਰਪਾ ਕਰਨ। ਇਸੇ ਤਰ੍ਹਾਂ ਜਿੱਦਾਂ ਭਗਤ ਰਵਿਦਾਸ ਦੇ ਸਮੇਂ ਅੰਦਰ ਆਵਾਜ਼ ਉਠਾਈ, ਹੁਣ ਵੀ ਸਮੇਂ ਅੰਦਰ ਆਵਾਜ਼ ਉਠਾਲ ਕੇ ਤਾਂ ਜੋ ਲੋਕਾਂ ਦਾ, ਸਮਾਜ ਦਾ ਭਲਾ ਹੋ ਸਕੇ। ਮੇਰੇ ਵੱਲੋਂ ਫੇਰ ਸ਼੍ਰੋਮਣੀ ਭਗਤ ਭਗਤ ਰਵਿਦਾਸ ਦੇ ਪ੍ਰਕਾਸ਼ ਦਿਹਾੜੇ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ।
ਉਹ ਭਰਨਾ ਹਾਲੇ, ਭਰਨਾ ਭਰਨਾ ਭਰਨਾ। ਉਹ ਇਹਨੂੰ ਭਰ ਦੇ ਤੇ ਚੰਗੀ ਤਰ੍ਹਾਂ ਭਰਿਆ ਵੇ। ਉਹ ਚੱਕ ਖਾਲੀ ਨਾ। ਖਾਲੀ ਨਾ ਰੱਖ ਆ ਮੁੱਕ ਦੂੰਗੇ ਫੇਰ ਜਾ ਕੇ ਹਨਾ ਵੀ। ਯਾਰ ਪਾਣੀ ਲਿਆਈ ਇੱਕ ਗਲਾਸ। ਉਹ ਯਾਰ ਅੱਖਾਂ ਚੱਕ ਲੈਂਦੇ ਪੂਰੀ ਤਰ੍ਹਾਂ ਸਾਰੀ ਆਹ ਸਾਫ਼। ਇਹ ਵੀ ਚੰਗੀ ਤਰ੍ਹਾਂ ਪਛਾਣ।
ਕੋਈ ਚੱਕਰ ਨਹੀਂ ਬਾਬਾ, ਤੁਸੀਂ ਕਰੋ, ਆਪਾਂ ਇਧਰ।
ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਚੌਦ੍ਹਵੀਂ ਸਦੀ ਦੇ ਵਿੱਚ ਪ੍ਰਕਾਸ਼ ਹੋਇਆ ਤੇ ਚੌਦ੍ਹਵੀਂ ਸਦੀ ਦੇ ਮਹਾਨ ਸ਼੍ਰੋਮਣੀ ਭਗਤ ਹੋਏ ਨੇ। ਸੰਨ ਤੇਰਾਂ ਸੌ ਛਿਹੱਤਰ ਦੇ ਵਿੱਚ ਉਹਨਾਂ ਦਾ ਬਨਾਰਸ ਦੀ ਪਵਿੱਤਰ ਧਰਤੀ ਤੇ ਗੋਵਰਧਨ ਵਿਖੇ ਪ੍ਰਕਾਸ਼ ਹੋਇਆ ਤੇ ਮਾਤਾ ਕਲਸੀ ਦੇ ਕੁੱਖੋਂ ਉਹਨਾਂ ਦਾ ਜਨਮ ਹੋਇਆ ਤੇ ਉਹਨਾਂ ਦਾ ਸਮਾਜ ਪ੍ਰਤੀ ਇਹ ਉਪਦੇਸ਼ ਹੈ ਵੀ ਇਕਸਾਰਤਾ, ਇੱਕ ਸਮਾਨਤਾ, ਨੀਚ ਊਚ ਤੋਂ ਉੱਪਰ ਉੱਠ ਕੇ ਕੇਵਲ ਤੇ ਇੱਕ ਪਰਮਾਤਮਾ ਦੀ ਗੱਲ ਕੀਤੀ। ਉਹ ਆਪਣੀ ਪਾਵਨ ਬਾਣੀ 'ਚ ਕਹਿੰਦੇ ਵੀ ਨੇ, ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੇ ਹੋਤ ਜਲ ਕੇਵਲ ਜਲ ਮਾਹੀ, ਮਾਧਵੇ ਕਿਆ ਕਹੀਏ ਭਰਮ ਐਸਾ ਜੈਸਾ ਮਾਨੀਏ ਹੋਏ ਨਾ ਤੈਸਾ। ਇਹਦੇ ਮੁਤਾਬਕ ਸਤਿਗੁਰੂ ਜੀ ਕਹਿੰਦੇ ਆ ਜਦੋਂ ਤੱਕ ਮੇਰੇ 'ਚ ਮੈਂ ਮੇਰੀ ਹੈ, ਹਉਮੈ ਹੰਕਾਰ ਹੈ, ਅਸੀਂ ਇਸ ਕਰਕੇ ਫਿਰ ਸਮਾਜ ਦੇ ਵਿੱਚ ਜਿਹੜੀ ਹੈ ਇਹ ਕੁਰੀਤੀਆਂ ਨੇ, ਛੋਟ ਹੈ, ਵੰਡ ਹੈ, ਵੱਡਿਆ ਉੱਚਾ ਹੈ, ਨੀਵਾਂ, ਇਸ ਚੀਜ਼ ਨੂੰ ਸਤਿਗੁਰ ਨੇ ਸਭ ਨਾਲੋਂ ਉੱਪਰ ਉੱਠ ਕੇ ਸਮਾਨਤਾ ਲਿਆਂਦੀ ਔਰ ਊਚ ਨੀਚ ਦਾ ਭੇਦਭਾਵ ਮੁਕਾਇਆ, ਇੱਕ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕੀਤੀ। ਤੇ ਉਹਨਾਂ ਦਾ ਅੱਜ ਮਹਾਨ ਦਿਹਾੜਾ ਹੈ। ਉਹਨਾਂ ਦੇ ਮਹਾਨ ਦਿਹਾੜੇ ਨੂੰ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਵੀ ਮੈਂ ਆਪ ਸਭ ਨੂੰ ਬਹੁਤ ਬਹੁਤ ਵਧਾਈ ਕਰ ਦਿੰਦਾ। ਸਤਿਗੁਰ ਕਿਰਪਾ ਕਰੇ, ਰਹਿਮਤ ਕਰੇ, ਸਭ ਨੂੰ ਸਮਾਨਤਾ, ਇਕਸਾਰਤਾ, ਏਕਤਾ, ਅਖੰਡਤਾ ਸਤਿਗੁਰ ਨੇ ਬਖਸ਼ਿਸ਼ ਕੀਤੀ ਹੈ ਤੇ ਉਸੇ ਮਾਰਗ ਤੇ ਅਸੀਂ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਗੱਲ ਤੁਹਾਨੂੰ ਹੋਰ ਪੁੱਛਣੀ ਚਾਹੁੰਦਾ, ਜਿਹੜੇ ਅੱਜ ਦੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਦੇਖੋ, ਇਹ ਗੱਲ ਬਾਬਾ ਜੀ ਨੇ ਆਪਣੀ ਪਾਵਨ ਪੰਕਤੀਆਂ ਦੇ ਵਿੱਚ ਵੀ ਕਹੀ ਹੈ। ਉਹ ਕਹਿੰਦੇ ਬੰਕੇ ਬਾਲ ਬਾਗ ਸਿਰ ਢੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ।
ਸਤਿਗੁਰ ਨੇ ਸਾਨੂੰ ਸੋਹਣਾ ਸਰੂਪ ਬਖਸ਼ਿਸ਼ ਕੀਤਾ। ਇਹ ਮਨੁੱਖਾ ਜਨਮ ਜਿਹੜਾ, ਜੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਵੀ ਗੱਲ ਕਰੀਏ ਅਸੀਂ, ਸਤਿਗੁਰੂ ਜੀ ਕਹਿੰਦੇ ਜਿਹੜਾ ਜਨਮ ਸਾਨੂੰ ਮਿਲਿਆ ਨਾ, ਇਹ ਬੜਾ ਨਿਰਮੋਲਕ ਹੈ, ਚੁਰਾਸੀ ਲੱਖ ਜੂਨਾਂ ਤੋਂ ਬਾਅਦ ਮਿਲਿਆ। ਤੇ ਇਸ ਜਨਮ ਨੂੰ ਸਫਲ ਕਰਨ ਦਾ ਤਰੀਕਾ ਇੱਕੋ ਕਹਿ ਕੇ ਵੀ ਅਸੀਂ ਗੁਰੂ ਮਹਾਰਾਜ ਦੇ ਦਿੱਤੇ ਉਪਦੇਸ਼ ਤੇ ਚੱਲੀਏ, ਗੁਰੂ ਮਹਾਰਾਜ ਦੇ ਦਿੱਤੇ ਉਪਦੇਸ਼ ਨੂੰ ਗ੍ਰਹਿਣ ਕਰੀਏ। ਤੇ ਗੁਰੂ ਦਾ ਉਪਦੇਸ਼ ਵੀ ਸਾਨੂੰ ਇਹੀ ਕਹਿੰਦੇ ਨੇ, ਕਹਿੰਦੇ ਜਿਹੜਾ ਇਹ ਜਿੱਦ ਜਿੱਤ ਪੀਤਿਆਂ ਮਤ ਮਨ ਮੈਂ ਚੱਲੇ ਵਿਕਾਰ, ਜਿਹਦੇ ਨਾਲ ਪੀਂਦਿਆਂ ਮਨ ਅਤੇ ਤਨ ਵੀ ਮੈਲਾ ਹੁੰਦਾ, ਮਨ 'ਚ ਵਿਕਾਰ ਚੱਲਦੇ ਨੇ, ਸਰੀਰ ਦੀ ਸੁਰਤ ਨਹੀਂ ਰਹਿੰਦੀ। ਇਹ ਤੋਂ ਉੱਪਰ ਉੱਠ ਕੇ ਸਤਿਗੁਰ ਦੀ ਬਾਣੀ ਕਹਿੰਦੀ ਹੈ ਵੀ ਇਹਦੇ ਤੋਂ ਪਰੇ ਉੱਠ ਕੇ ਕੇਵਲ ਤੇ ਕੇਵਲ ਰੱਬ ਦੀ ਬੰਦਗੀ ਨਾਲ ਜੁੜੀਏ, ਇੱਥੇ ਸਮਾਜ ਦੇ ਵਿੱਚ ਸਮਾਨਤਾ ਲਿਆਈਏ, ਸਾਰਾ ਊਚ ਨੀਚ ਭੇਦਭਾਵ ਖਤਮ ਕਰਕੇ ਮਨੁੱਖਤਾ ਨਾਲ ਪਿਆਰ ਕਰੀਏ, ਸਮਾਜ ਨਾਲ ਪਿਆਰ ਕਰੀਏ। ਸਮਾਜ ਬੜਾ ਸੁੰਦਰ ਸਤਿਗੁਰ ਨੇ ਸਾਨੂੰ ਬਖਸ਼ਿਸ਼ ਕੀਤਾ। ਇਸ ਕਰਕੇ ਮੈਂ ਕਹਿੰਦਾ ਨੌਜਵਾਨ ਵੀਰਾਂ ਨੂੰ ਆਪਣਿਆਂ ਨੂੰ ਵੀ ਆਪਾਂ ਨਸ਼ਿਆਂ ਤੋਂ ਉੱਪਰ ਉੱਠ ਕੇ ਕੇਵਲ ਇੱਕ ਪਰਮਾਤਮਾ ਦੀ ਗੱਲ ਕਰੀਏ, ਰੱਬ ਦੇ ਨਾਲ ਜੁੜੀਏ। ਇਹ ਮਨੁੱਖਤਾ ਸਮੁੱਚੀ ਸਰੂਪ ਜਿਹੜਾ ਰੱਬ ਦੇ ਨਾਲ ਜੁੜਿਆ ਹੋਇਆ ਸਮੁੱਚੇ ਸੰਸਾਰ ਦੇ ਵਿੱਚ।